ਕਿ ਚਮਕੌਰ ਦੀ ਗੜ੍ਹੀ ਦੇ ਕੋਲ ਇੱਕ ਕੰਧ ਦੇ ਕੋਲ ਖੜ੍ਹ ਕੇ ਸਤਿਗੁਰ ਨੇ ਆਪਣੇ ਕਮਰ ਕੱਸੇ ਵਿੱਚੋਂ ਖੰਜਰ ਕੱਢ ਕੇ ਨਾ ਕੰਧ ਦੇ ਵਿੱਚ ਮਾਰਿਆ ਤੇ ਵਿੱਚੋਂ ਮਿੱਟੀ ਕੱਢੀ ਤੇ ਆਪਣੇ ਹੱਥ ਤੇ ਰੱਖੀ। ਹੱਥ ਵਿੱਚ ਰੱਖ ਕੇ ਸਤਿਗੁਰ ਨੇ ਫੂਕ ਮਾਰ ਕੇ ਉਡਾ ਦਿੱਤੀ। ਤੇ ਭਾਈ ਦਇਆ ਸਿੰਘ ਨੇ ਪੁੱਛਿਆ, ਸਤਿਗੁਰ ਆਹ ਕੀ ਕੀਤਾ ਆ? ਤੇ ਮੇਰੇ ਮਾਲਕ ਨੇ ਆਖਿਆ ਸੀ, ਮੈਂ ਚਮਕੌਰ ਦੀ ਗੜ੍ਹੀ ਨੂੰ ਸਿਜਦਾ ਕੀਤਾ ਆ, ਮੈਂ ਚਮਕੌਰ ਦੀ ਗੜ੍ਹੀ ਨੂੰ ਸਲਾਮੀ ਦਿੱਤੀ ਆ। ਸਲਾਮੀ ਕਿਉਂ ਦਿੱਤੀ? ਭਾਈ ਦਇਆ ਸਿੰਘ ਨੇ ਪੁੱਛਿਆ। ਕਹਿੰਦੇ ਸਲਾਮੀ ਤਾਂ ਦਿੱਤੀ, ਇਸ ਚਮਕੌਰ ਦੀ ਗੜ੍ਹੀ ਨੇ ਮੇਰੇ ਕੱਲ੍ਹ ਰੁਤਬੇ ਨੂੰ ਵਧਾਉਣਾ ਆ। ਸਤਿਗੁਰ ਤੁਹਾਡੇ ਰੁਤਬੇ ਨੂੰ ਵਧਾਉਣਾ ਕਿਵੇਂ? ਮੇਰੇ ਮਾਲਕ ਨੇ ਆਖਿਆ, ਹੁਣ ਤੱਕ ਮੈਂ ਸ਼ਹੀਦ ਪਿਤਾ ਦਾ ਪੁੱਤਰ ਸੀ, ਕੱਲ੍ਹ ਚਮਕੌਰ ਦੀ ਜੰਗ ਹੋਣੀ ਹੈ, ਮੇਰੇ ਪੁੱਤਰਾਂ ਨੇ ਲੜ ਕੇ ਸ਼ਹੀਦੀ ਦਾ ਜਾਮ ਪੀਣਾ ਆ ਤੇ ਕੱਲ੍ਹ ਤੋਂ ਬਾਅਦ ਮੈਂ ਸ਼ਹੀਦ ਪੁੱਤਰਾਂ ਦਾ ਪਿਤਾ ਬਣ ਜਾਣਾ ਆ, ਮੇਰਾ ਰੁਤਬਾ ਵੱਧ ਜਾਣਾ ਆ। ਹੁਣ ਤੱਕ ਮੈਂ ਸ਼ਹੀਦ ਪਿਤਾ ਦਾ ਪੁੱਤਰ ਸੀ ਤੇ ਹੁਣ ਮੈਂ ਸ਼ਹੀਦ ਪੁੱਤਰਾਂ ਦਾ ਪਿਤਾ ਬਣ ਜਾਣਾ ਆ।